ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਆਇਆ ਹੁਣੇ ਕੰਮ ਤੋਂ, ਤੇ ਦੇਖੋ ਪਾਣੀ ਮੈਨੂੰ ਪਹਿਲਾਂ ਪੁੱਛਿਆ ਨਹੀਂ, ਆਪ ਪੀਣ ਲੱਗ ਗਈ। ਲੈ ਹੁਣ ਦੰਦ ਕੱਢਦੀ ਹੈ ਬਈ। ਪਹਿਲਾਂ ਬੰਦੇ ਨੂੰ ਪਾਣੀ ਪੁੱਛਣ ਦਾ ਜ਼ਰੂਰੀ ਹੈ ਨਾ ਗੱਲ। ਹੁਣ ਪੁੱਛਿਆ ਲੈ, ਪਹਿਲਾਂ ਆਪ ਪੀਤਾ ਪਾਣੀ।
ਭੁੱਲ ਗਏ।
ਹੁਣ ਪਾਣੀ ਪੀ ਲਿਆ ਤੇ ਹੁਣ ਖਾਵਾਂਗੇ ਰੋਟੀ। ਚਲੋ ਫਿਰ।
ਹੁਣ ਸਬਜ਼ੀ ਕਰ ਰਹੇ ਹਾਂ ਗਰਮ ਅਸੀਂ, ਉੱਤੋਂ ਭੱਜ ਗਈ ਲਾਈਟ।
ਲਾਈਟ ਹੈ ਨਹੀਂ?
ਹੂੰ।
ਹੈ ਨਹੀਂ ਲਾਈਟ?
ਨਾ ਵੀ ਹੁਣੀ ਭੱਜੀ ਹੈ, ਗਰਮੀ ਬਹੁਤ ਆ ਗਈ।
ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਹੁਣ। ਤੇ ਚਲੋ ਬਈ, ਰੋਟੀ ਗਰਮ ਕਰਕੇ ਲਿਆਉਂਦੀ ਹੈ ਇਹ ਸਬਜ਼ੀ, ਤੇ ਫਿਰ ਆਪਾਂ ਰੋਟੀ ਖਾਂਦੇ ਆ। ਜੀ ਲੈ ਕੇ ਆ ਗਏ ਨੇ। ਤੇ ਕਾਹਦੀ ਸਬਜ਼ੀ ਹੈ ਜੀ ਫਿਰ?
ਆਲੂ ਛੋਲੇ ਆ ਜੀ।
ਆਲੂ ਛੋਲਿਆਂ ਦੀ ਸਬਜ਼ੀ ਹੈ ਜੀ। ਤੇ ਛੋਲੇ ਵੀ ਖਾਣੇ ਚਾਹੀਦੇ ਆ, ਬਹੁਤ ਵਧੀਆ ਸਿਹਤ ਰਹਿੰਦੀ ਆ। ਤੇ ਹੋਰ ਸਭ ਠੀਕ ਹੋ?
ਹੁਣ ਖਾ ਰਿਹਾ ਜੀ ਰੋਟੀ, ਕੰਮ ਤੋਂ ਆਏ ਸੀ।
ਹੂੰ, ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ।
ਹਮ, ਮੈਂ ਸਬਸਕ੍ਰਾਈਬ ਬਹੁਤ ਘੱਟ ਆ ਜੀ, ਸਬਸਕ੍ਰਾਈਬ ਕਰੋ ਚੈਨਲ ਜ਼ਰੂਰ।
ਹੂੰ, ਸਬਸਕ੍ਰਾਈਬ ਕਰੋ, ਬਹੁਤ ਘੱਟ ਨੇ ਸਬਸਕ੍ਰਾਈਬ, ਤਾਂ ਕਿ ਤੁਹਾਡੇ ਤੱਕ ਬਲੌਗ ਪਹੁੰਚਦਾ ਰਹੇ। ਤੇ ਹੋਰ ਬਈ ਠੀਕ ਹੋ ਸਭ? ਕਮੈਂਟਾਂ 'ਚ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗਦੀ ਆ। Thank you.